ਤੁਹਾਨੂੰ ਪਤਾ ਨਹੀਂ ਸੀਗਾ? ਕਿਸੇ ਨੇ ਇਹ ਨਹੀਂ ਕਿਹਾ ਵੀ ਅੰਦਰੋਂ ਮਿਲੂਗੀ ਇਹ?
ਨਹੀਂ, ਉਹ ਇਹਨੂੰ ਕਹਿੰਦੇ ਵੀ ਬਾਹਰ ਤੇ ਮਿਲਦੀ ਹੈ।
ਇਹ ਸਿਵਲ ਸਰਜਨ ਸਾਹਿਬ ਆਏ ਆ ਇੱਥੇ ਮੋਹਾਲੀ ਤੋਂ, ਡਾਕਟਰ ਸੰਗੀਤਾ ਜੈਨ। ਇਹ ਤੁਹਾਨੂੰ ਇਹੀ ਦੇਖਣ ਆਏ ਆ ਵੀ ਸਰਕਾਰ ਦੀ ਜਿਹੜੀ ਸਕੀਮ ਹੈ, ਫ੍ਰੀ ਦਵਾਈਆਂ ਮਿਲ ਰਹੀਆਂ ਸਾਰਿਆਂ ਨੂੰ। ਇਹ ਤੁਹਾਨੂੰ ਅੱਜ ਫ੍ਰੀ ਦਵਾਈ ਦਵਾ ਕੇ ਜਾਣਗੇ।
ਦਵਾ ਕੇ ਜਾਵਾਂਗੇ।
ਠੀਕ ਹੈ।
ਇਹਦਾ ਅਸੀਂ ਪੇ ਕਰਾਂਗੇ।
ਠੀਕ ਹੈ, ਤੁਸੀਂ ਕੋਈ ਪੈਸਾ ਨਹੀਂ ਦੇਣਾ ਇਹਦਾ।
ਤੁਸੀਂ ਨਹੀਂ ਪੈਸੇ ਦੇਣੇ।
ਮੈਮ, ਤੁਸੀਂ ਅੱਜ ਕੈਮਿਸਟ ਸ਼ਾਪ ਦੀ ਚੈਕਿੰਗ ਕੀਤੀ ਹੈ ਡੇਰਾਬੱਸੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਦਾ ਜਿਵੇਂ ਤੁਹਾਨੂੰ ਪਤਾ ਹੈ, ਸਾਰੇ ਮਰੀਜ਼ਾਂ ਨਾਲ ਵਾਅਦਾ ਹੈਗਾ ਵੀ ਅਸੀਂ ਸਾਰੀਆਂ ਮੁਫਤ ਦਵਾਈਆਂ ਅੰਦਰੋਂ ਪ੍ਰੋਵਾਈਡ ਕਰਾਂਗੇ।
ਠੀਕ ਹੈ ਜੀ।
ਅਸੀਂ ਰੋਜ਼, ਮੈਨੂੰ ਹੋ ਗਏ ਕਰੀਬਨ 6 ਮਹੀਨੇ ਹੋ ਗਏ ਜੁਆਇਨ ਕੀਤੇ ਆ ਸਿਵਲ ਸਰਜਨ ਮੋਹਾਲੀ।
ਜੀ ਮੈਮ।
ਮੈਂ ਕੋਈ 15 ਤੋਂ 20 ਵੀਸੀਜ਼ ਲੈ ਚੁੱਕੀ ਹਾਂ।
ਠੀਕ ਹੈ ਜੀ।
ਕੱਲ ਵੀ ਮੈਂ ਇੱਕ ਬਹੁਤ ਸਟਰੋਂਗ ਵੀਸੀ ਲਿੱਤੀ ਸੀ ਕਿ ਜੇ ਕੋਈ ਬੰਦਾ ਆਪਣੇ ਮਰੀਜ਼ ਨੂੰ ਕਹਿੰਦਾ ਹੈ ਵੀ ਬਾਹਰੋਂ ਦਵਾਈ ਲਓ, ਇਹ ਇੱਕ ਕ੍ਰਿਮੀਨਲ ਗੱਲ ਅਸੀਂ ਮੰਨੀ ਜਾਏਗੀ।
ਠੀਕ ਹੈ ਜੀ।
ਔਰ ਸਾਰੇ ਡਾਕਟਰਸ ਨੂੰ ਇਹ ਕਿਹਾ ਸੀ ਕਿ, ਔਰ ਐਸਐਮਓਜ਼ ਨੂੰ ਵੀ ਕਿਹਾ ਸੀ ਕਿ ਜੇ ਕੋਈ ਡਾਕਟਰ ਨਹੀਂ ਹਟਦਾ, ਉਹਨੂੰ ਮਰੀਜ਼ ਦੇਖਣ ਤੋਂ ਮਨਾ ਕਰ ਦਿਓ।
ਠੀਕ ਹੈ ਜੀ।
ਕਿਉਂਕਿ ਇਹ ਇੱਕ ਨਹੀਂ ਬਰਦਾਸ਼ਤ ਹੈ ਕਿ ਮਰੀਜ਼ ਦੀ, ਇੱਥੇ ਕਈ ਮਰੀਜ਼ ਇਸ ਚਿੰਤਾ ਨਾਲ ਖੜੇ ਸੀਗੇ ਕਿ ਵੀ ਸਾਨੂੰ ਦਵਾਈ ਲਿਖਤੀ ਹੈ, ਵੀ ਪਤਾ ਨਹੀਂ ਮੇਰੀ ਜੇਬ 'ਚ ਇੰਨੇ ਪੈਸੇ ਹੈਗੇ ਕਿ ਨਹੀਂ ਹੈ।
ਠੀਕ ਹੈ ਜੀ।
ਜਿਹੜੀਆਂ ਦਵਾਈਆਂ ਅਸੀਂ 336 ਦਵਾਈਆਂ ਦਿੱਤੀਆਂ ਹੋਈਆਂ ਸਰਕਾਰ ਨੇ, ਇਹਨਾਂ ਨੂੰ ਈਡੀਐਲ, ਨਾਨ ਈਡੀਐਲ ਲਈ ਵੀ ਪੈਸੇ ਦਿੱਤੇ ਹੋਏ ਆ। ਔਰ ਜੇ ਫੇਰ ਵੀ ਕਿਸੇ ਡਾਕਟਰ ਨੂੰ ਲੱਗਦਾ ਉਹਨੂੰ ਜ਼ਰੂਰੀ ਹੈ, ਅਸੀਂ ਐਸਐਮਓ ਨੂੰ ਲੱਖਾਂ ਰੁਪਇਆ ਦਿੱਤਾ ਹੋਇਆ ਵੀ ਉਹਨੂੰ ਖਰੀਦ ਕੇ ਦੇਣਾ।
ਠੀਕ ਹੈ।
ਪਰ ਇੱਥੇ ਕਿਸੇ ਵੀ ਮਰੀਜ਼
ਲੋਕਾਂ ਨੇ ਦੱਸਿਆ ਕਿ ਕਈ ਵਾਰੀ ਤਾਂ ਸੱਪ ਵੀ ਇਸ ਡਿਸਪੈਂਸਰੀ ਅੰਦਰ ਆ ਜਾਂਦੇ ਹਨ, ਪਰ ਇਹ ਕਹਾਵਤ ਡਾਕਟਰਾਂ ਲਈ ਬਹੁਤ ਠੀਕ ਬੈਠਦੀ ਹੈ ਕਿ ਨੌਕਰੀ ਕੀਤੀ ਤਾਂ ਨਖਰਾ ਕਾਹਦਾ। ਪਰ ਡਾਕਟਰਾਂ ਦੀ ਬੇਬਸੀ ਦਿਖਾਉਂਦੀ ਹੋਈ ਇਹ ਤਸਵੀਰ ਸ਼ਰਮਸਾਰ ਕਰਨ ਵਾਲੀ ਹੈ ਅਤੇ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਮਰੀਜ਼ਾਂ ਤੋਂ ਜ਼ਿਆਦਾ ਤਾਂ ਇਸ ਡਿਸਪੈਂਸਰੀ ਨੂੰ ਸੰਭਾਲਣ ਦੀ ਲੋੜ ਹੈ।
ਅੱਜ ਕਿੰਨੀ ਦੁਕਾਨਾਂ ਤੇ ਜਾ ਕੇ ਆਏ ਹੋ ਮੈਮ?
ਇਹ ਤਸਵੀਰ ਜਿਹੜੀ ਹੈ, ਇਹ ਡਾਕਟਰ ਦੇ ਕਮਰੇ ਦੀ ਹੈ, ਜਿੱਥੇ ਕਿ ਤੁਸੀਂ ਦੇਖ ਸਕਦੇ ਕਿ ਇੱਕ ਜੋਂਕ ਜਿਹੜੀ ਕਿਸ ਤਰ੍ਹਾਂ ਘੁੰਮ ਰਹੀ ਹੈ ਅਤੇ ਇੱਕ ਡਿਸਪੈਂਸਰੀ ਅੰਦਰ ਇਸ ਤਰ੍ਹਾਂ ਦੀਆਂ ਜੋਂਕਾਂ ਘੁੰਮਣਾ ਸ਼ਰਮਸਾਰ ਵਾਲੀ ਗੱਲ ਹੈ।
ਕੀ ਡਾਕਟਰ ਦੀ ਮਿਲੀ ਭੁਗਤ ਹੈ ਜੀ ਇਹ ਦੁਕਾਨਾਂ?
ਇਸ ਸਮੇਂ ਪਿੰਡ ਦੇ ਲੋਕ ਜਨਰਲ ਦੌਲਤ ਸਿੰਘ ਅਤੇ ਬੀਬੀ ਉਮਾ ਦੌਲਤ ਸਿੰਘ ਨੂੰ ਜ਼ਰੂਰ ਯਾਦ ਕਰਦੇ ਹੋਣਗੇ, ਜਿਨ੍ਹਾਂ ਦੀ ਬਦੌਲਤ।